ਹਾਂਜੀ ਦੋਸਤੋ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ। ਤੇ ਹੁਣ ਟਾਈਮ ਹੋ ਰਿਹਾ 5 ਵੱਜ ਗਏ ਨੇ ਤੇ ਚੱਲਦੇ ਹਾਂ ਜਿਮ ਨੂੰ। ਅੱਜ ਚੌਥਾ ਦਿਨ ਹੈ। ਹਾਂਜੀ ਗਾਇਸ, ਪਹੁੰਚ ਗਿਆ ਜਿਮ ਤੇ ਟਾਈਮ ਹੋ ਗਿਆ 5:30 ਤੇ ਫੋਨ ਦੀ ਬੈਟਰੀ ਲੋ ਹੀ ਹੋ ਗਈ ਹੈ। ਹੁਣ ਮੈਨੂੰ ਲੱਗਦਾ ਇੱਥੇ ਵਲੌਗ ਬੰਦ ਕਰਨਾ ਪੈਣਾ, ਘਰੇ ਆ ਕੇ ਬਣਾਉਂਦੇ ਫਿਰ ਵਲੌਗ। ਤਾਂ ਹਾਂਜੀ ਗਾਇਸ, ਹੁਣ ਮੈਂ ਆਇਆ ਸੀ ਆਪਣੇ ਨਾਨਕੇ ਤੇ ਜਿਮ ਤੋਂ ਆ ਕੇ ਫਿਰ ਫੋਨ ਦੀ ਬੈਟਰੀ ਲੋ ਹੋ ਗਈ ਸੀ ਤੇ ਹੁਣ ਜਾਣਾ ਹੈ ਮੈਂ ਤੇ ਮੇਰੀ ਮਾਸੀ ਹੁੰਦੇ ਚੰਡੀਗੜ੍ਹ ਜਾਣਾ ਹੈ ਕੰਮ, ਕਿਤੇ ਕੰਮ ਸੀ ਸਾਨੂੰ ਵੀ, ਤਾਂ ਚੱਲਦੇ ਹਾਂ ਹੁਣ। ਹਾਂਜੀ ਗਾਇਸ, ਬਾਈਕ ਕਰਤੀ ਹੈ ਪਾਰਕ ਇੱਥੇ ਟੂਲ ਪਲਾਜ਼ੇ ਪਰ, ਹੁਣ ਇੱਥੇ ਦੇ ਬੱਸ 'ਤੇ ਜਾਵਾਂਗੇ। ਤਾਂ ਹਾਂਜੀ ਗਾਇਸ, ਪਹੁੰਚ ਗਿਆ ਹੁਣ ਮੋਹਾਲੀ, ਇੱਥੇ ਦੇ ਰਿਕਸ਼ਾ ਫੜਦੇ, ਅੱਗੇ ਚੱਲਦੇ ਹਾਂ। ਮੈਂ ਗਾਇਸ ਅੱਜ ਪਹਿਲੀ ਵਾਰ ਦੇਖਿਆ ਹੋਮਲੈਂਡ ਤੇ ਅੱਗੇ ਚੱਲਦੇ ਹਾਂ, ਧੁੱਪ ਬਹੁਤ ਹੈ ਅੱਜ ਤਾਂ। ਜੀ ਗਾਇਸ, ਹੁਣ ਟਾਈਮ ਹੋ ਗਿਆ 12 ਵੱਜ ਗਏ ਨੇ ਤੇ ਚੱਲਦੇ ਘਰਾਂ ਨੂੰ, ਕੰਮ ਵੀ ਨਹੀਂ ਕੰਪਲੀਟ ਹੋਇਆ, ਚੱਲਦੇ ਹਾਂ ਫਿਰ ਘਰ। ਹਾਂਜੀ ਗਾਇਸ, ਹੁਣ ਟਾਈਮ ਹੋ ਗਿਆ 6 ਵੱਜ ਗਏ ਨੇ ਤੇ ਮੈਂ ਆ ਗਿਆ ਸੀ ਚੰਡੀਗੜ੍ਹ ਤੋਂ, ਫਿਰ ਮਾਸੀ ਦੇ ਘਰੇ ਰੁਕ ਗਿਆ ਸੀ, 3 ਵਜੇ ਆ ਗਏ ਸੀ ਤੇ ਹੁਣ ਮੈਂ ਜਾ ਰਿਹਾ ਸੀ ਘਰਾਂ ਨੂੰ ਤੇ ਰਸਤੇ 'ਚ ਦੋਸਤ ਦਾ ਘਰ ਆ ਗਿਆ ਤੇ ਦੋਸਤ ਦੇ ਘਰੇ ਜਾ ਰਿਹਾ ਹੁਣ। ਤਾਂ ਹਾਂਜੀ ਗਾਇਸ, ਪਹੁੰਚ ਗਿਆ ਘਰੇ ਤੇ ਟਾਈਮ ਹੋ ਗਿਆ 8 ਵੱਜ ਗਏ ਨੇ ਤੇ ਕਾਫੀ ਟਾਈਮ ਲੱਗ ਗਿਆ ਚੰਡੀਗੜ੍ਹ ਵੀ ਤੇ ਉਸ ਤੋਂ ਬਾਅਦ ਮੈਂ ਚਲੇ ਗਿਆ ਮਾਸੀ ਦੇ ਘਰੇ, ਉੱਥੇ ਟਾਈਮ ਲੱਗ ਗਿਆ। ਫਿਰ ਹੁਣ ਆਇਆ ਘਰੇ ਤੇ ਅੱਜ ਵਲੌਗ ਵੀ ਨਹੀਂ ਬਣਿਆ, ਘੱਟੇ ਬਣਿਆ, ਤਾਂ ਕਰਦੇ ਹਾਂ ਇਸ ਵਲੌਗ ਨੂੰ ਐਂਡ, ਕਿਉਂਕਿ ਅੱਜ ਘੁੰਮ ਘੁੰਮ ਕੇ ਬੁਰਾ ਹਾਲ ਹੋ ਗਿਆ ਉੱਥੇ ਚੰਡੀਗੜ੍ਹ, ਧੁੱਪ ਵੀ ਬਹੁਤ ਸੀ। ਹੁਣ ਗਾਇਸ ਮਿਲਦੇ ਆ ਸਵੇਰ ਨੂੰ ਤੁਹਾਨੂੰ। ਇਹ ਦੂਸਰੇ ਦਿਨ ਦਾ ਵਲੌਗ ਹੈ ਤੇ ਕੱਲ੍ਹ ਵਾਲਾ ਵਲੌਗ ਵੀ ਇਸੇ 'ਚ ਐਡ ਕਰਾਂਗੇ। ਤੇ ਹੁਣ ਟਾਈਮ ਹੋ ਰਿਹਾ 8 ਵੱਜ ਗਏ ਨੇ ਤੇ ਮੈਂ ਅੱਜ ਜਿਮ ਨੂੰ ਫੋਨ ਲੈ ਕੇ ਆਉਣਾ ਭੁੱਲ ਗਿਆ ਸੀ, ਫੋਨ ਘਰੇ ਹੀ ਛੱਡ ਗਿਆ ਸੀ ਤੇ ਜਿਮ ਤੋਂ ਫਿਰ 7 ਵਜੇ ਆ ਗਏ ਸੀ। ਹੁਣ ਕਰਦੇ ਹਾਂ ਇਸ ਵਲੌਗ ਨੂੰ ਕੰਟੀਨਿਊ। ਹਾਂਜੀ ਗਾਇਸ, ਹੁਣ ਤੁਸੀਂ ਥੰਬਨੇਲ ਤੋਂ ਦੇਖ ਹੀ ਲਿਆ ਹੋਣਾ, ਮੇਰਾ ਫੋਨ ਹੋ ਗਿਆ ਸੀ ਖਰਾਬ, ਤਾਂ ਮੈਂ ਦੂਸਰੇ ਫੋਨ ਨਾਲ ਸ਼ੂਟ ਕਰ ਰਿਹਾ, ਸੈਮਸੰਗ ਦਾ ਮੇਰੇ ਕੋਲ ਪੁਰਾਣਾ ਫੋਨ, ਤਾਂ ਇਸ ਨਾਲ ਸ਼ੂਟ ਕਰ ਰਿਹਾ। ਹੁਣ ਟਾਈਮ ਹੋ ਗਿਆ 5:30 ਤੇ ਦੁਪਹਿਰ ਦਾ ਫੋਨ ਖਰਾਬ ਹੈ, ਪਤਾ ਨਹੀਂ ਕਿਆ ਹੋ ਜਾਂਦਾ ਇਸ ਨੂੰ। ਹੁਣ ਇਹਦਾ ਅਪਡੇਟ ਹੋਣ ਵਾਲਾ ਹੈ, ਜਦ ਇਸ ਨੂੰ ਚਾਰਜ ਲਾਉਂਦੇ ਸੀ ਤੇ ਆਫ ਹੋ ਜਾਂਦਾ ਸੀ। ਅਪਡੇਟ ਨੂੰ ਲਾਇਆ ਵਾ ਹੁਣ ਫੋਨ, ਜਦ ਚਾਰਜ ਲਗਾਉਂਦੇ ਸੀ ਫਿਰ ਆਪਣੇ ਆਪ ਬੰਦ ਹੋ ਜਾਂਦਾ ਸੀ ਫੋਨ। ਠੀਕ ਹੈ, ਅੱਜ ਇਸੇ ਕਰਕੇ ਵਲੌਗ ਘੱਟ ਬਣਿਆ ਕਿਉਂਕਿ ਇਹ ਦੁਪਹਿਰੇ ਫੋਨ ਬੰਦ ਹੋ ਗਿਆ ਤੇ ਇਹ ਫੋਨ ਵੀ ਮੈਨੂੰ ਹੁਣ ਮਿਲਿਆ।
ਤੇ ਮੈਂ ਪੁੱਛ ਕੇ ਆਇਆ ਸੀ ਮਾਰਕੀਟ 'ਚ ਵੀ, ਉਹ ਕਹਿੰਦੇ ਵੀ ਸਾਡੇ ਕੋਲ ਆਈਫੋਨ ਨਹੀਂ ਠੀਕ ਹੋਣਾ, ਤੁਸੀਂ ਹੋਰ ਕਿਤੇ ਕਰਾਓ ਚੈੱਕ। ਤਾਂ ਹੁਣ ਦੇਖਦੇ ਕਿਆ ਬਣਦਾ। ਇੱਕ ਤਾਂ ਗਾਇਸ ਕੱਲ੍ਹ ਵੀ ਨਹੀਂ ਵਲੌਗ ਬਣਿਆ, ਕਿਉਂਕਿ ਉੱਥੇ ਗਏ ਹੋਏ ਸੀ ਚੰਡੀਗੜ੍ਹ, ਮੂਡ ਖਰਾਬ ਹੋਇਆ ਹੋਇਆ ਸੀ ਕੱਲ੍ਹ ਦਾ। ਹੁਣ ਅੱਜ ਫਿਰ ਫੋਨ ਖਰਾਬ ਹੋ ਗਿਆ, ਉੱਥੇ ਕੰਮ ਵੀ ਨਹੀਂ ਬਣਿਆ ਸੀ। ਤੇ ਹੁਣ ਅੱਜ ਵਲੌਗ ਵੀ ਛੋਟਾ ਬਣਿਆ, ਕਿਆ ਬਣਾਉਣਾ ਸੀ ਵਲੌਗ ਫਿਰ। ਤੇ ਹੁਣ ਦੇਖਦੇ ਹਾਂ ਕਿਆ ਬਣਦਾ ਫੋਨ ਦਾ। ਅਗਰ ਔਨ ਹੁੰਦਾ ਤਾਂ ਮੈਂ ਉਸ ਨਾਲ ਵਲੌਗਿੰਗ ਕਰਦਾ, ਪਰ ਹੁਣ ਟਾਈਮ ਵੀ 6 ਵੱਜਣ ਵਾਲੀ ਹੈ, ਤਾਂ ਹੁਣ ਇਸ ਵਲੌਗ ਨੂੰ ਇੱਥੇ ਐਂਡ ਕਰਦਾ। ਦੱਸਿਓ ਇਹ ਵਲੌਗ ਕਿੱਦਾਂ ਦਾ ਲੱਗਿਆ। ਤਾਂ ਮਿਲਦੇ ਹਾਂ ਕਿਸੇ ਹੋਰ ਵਲੌਗ 'ਚ, ਐਂਡ ਬਾਏ ਬਾਏ ਗਾਇਸ।